ਸੀਖਾ ਫਰੀਦਾ ਦੋਹਾਂ ਦੀਵੀ ਬਲੰਦਿਆਂ ਮਲਕ ਬੈਠਾਇਆ ਏ ਗੜ ਨੀਤਾ ਘਟ ਲੁਟਿਆ ਦੀਵੜੇ ਗਿਆ ਬੁਝਾਈ ਫਰੀਦਾ ਵੇਖ ਕਪਾਹੇ ਜੇਥੀਆ ਜੇ ਸਿਰਥੀਆ ਤਿਲਹਾ ਕਮਾਦਾ ਏਰ ਕਾਗਦਾ ਕੁੰਨੇ ਕੋਇ ਲਿਆ ਮੰਦੇ ਅਮਲ ਕਰੇਂਦਿਆਂ ਇਹ ਸਜਾਈ ਤਿਨਹਾ ਫਰੀਦਾ ਕੰਨ ਮਸੱਲਾ ਸੂਫਗਲ ਦਿਲ ਕਾਤੀ ਗੁੜਵਾਤ ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ ਫਰੀਦਾ ਰਤੀ ਰਤਨਾ ਨਿਕਲੈ ਜੇ ਤਨ ਚੀਰੈ ਕੋਈ ਜੋ ਤਨ ਰਤੇ ਰੱਬ ਸਿਉ ਤਿਨ ਤਨ ਰਤਨਾ ਹੋਈ ਮਹੱਲਾ ਤੀਜਾ ਇਹੋ ਤਨ ਸੱਬੋ ਰਤ ਹੈ ਰਤ ਬਿਨ ਤਨ ਨਾ ਹੋਏ ਜੋ ਸਹਿ ਰਤੀ ਆਪਣੀ ਤਿਤ ਤਨ ਲੋਭ ਰਤ ਨਾ ਹੋਏ ਭੈ ਪੈ ਤਨ ਖੀਣ ਹੋਏ ਲੋਭ ਰਤ ਵਿੱਚੋਂ ਜਾਏ ਜਿਉ ਬੈ ਸੰਤਰ ਧਾਤ ਸੁਧ ਹੋਏ ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ ਨਾਨਕ ਤੇ ਜਨ ਸੋਹਣੇ ਜੇ ਰੱਬ ਤੇ ਹਰ ਰੰਗ ਲਾਏ ਫਰੀਦਾ ਸੋਈ ਸਰਵਰ ਢੂੰਡ ਲਹੋ ਜਿੱਥੋਂ ਲੱਭੀ ਵਾਥ ਛੱਪੜ ਢੁੰਡੈ ਕਿਆ ਹੋਐ ਚਿੱਕੜ ਡੁੱਬੈ ਹੱਥ ਫਰੀਦਾ ਲੰਡੀ ਕੰਤ ਨਾ ਰਾਵਿਓ ਵੱਡੀ ਥੀ ਮੋਇ ਆਸ ਧਨਕ ਕਹਿੰਦੀ ਗੋਰ ਮੇ ਐ ਸਹ ਨਾ ਮਿਲਿਆ ਆਸ ਫਰੀਦਾ ਸਿਰ ਪਲਿਆ ਦਾੜੀ ਪਲੀ ਮੁੱਛਾਂ ਪੀ ਪਲੀਆਂ ਰੇ ਮਨ ਗਹਿਲੇ ਬਾਵਲੇ ਮਾਨ ਹੈ ਕਿਆ ਰਲੀਆਂ ਫਰੀਦਾ ਕੋਠੇ ਧੁੱਕਣ ਕੇ ਤੜਾ ਫਿਰ ਨੀਂਦੜੇ ਨਿਵਾਰ ਜੋ ਦੇਹ ਲੱਦੇ ਗਾਣਵੇਂ ਗਏ ਵਲਾੜ ਵਲਾੜ ਫਰੀਦਾ ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਚਿੱਤ ਮਿੱਟੀ ਪਈ ਅਤੂਲਵੀ ਕੋਈ ਨਾ ਹੋ ਸੀਮੇਤ ਫਰੀਦਾ ਮੰਡਪ ਮਾਲ ਨਾ ਲਾਏ ਮਰਗਸ ਪਾਣੀ ਚਿਤ ਧਰ ਸਾਈ ਜਾਏ ਸੁਮਾਲ ਜਿੱਥੈ ਹੀ ਤੋ ਵੰਝਣਾ ਫਰੀਦਾ ਜਿੰਨੀ ਕਮੀ ਨਹੀਂ ਗੁਣ ਤੇ ਕੰਮੜੇ ਵਸਾਰ ਮਤ ਸ਼ਰਮਿੰਦਾ ਥੀ ਵਹੀ ਸਾਈ ਦੇ ਦਰਬਾਰ ਫਰੀਦਾ ਸਾਹਿਬ ਦੀ ਕਰ ਚੱਕਰੀ ਦਿਲ ਦੀ ਲਾਹੇ ਪਰਾਂਦ ਦਰਵੇਸਾਂ ਨੂੰ ਲੋੜੀਐ ਰੁੱਖਾ ਦੀ ਜੀਰਾਂਦ ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੀਸ ਗੁਨਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੀਸ ਤੱਤੀ ਤੋਏ ਨਾ ਪਲਵੈ ਜੇ ਜਲ ਟੁੱਬੀ ਦੇ ਫਰੀਦਾ ਜੋ ਡਹਾਗਣ ਰੱਬ ਦੀ ਚੂਰੇਂ ਦੀ ਝੂਰੇ ਜਾਂ ਕੁਵਾਰੀ ਤਾਂ ਚਾਓ ਵਿਵਾਹੀ ਤਾਂ ਮਾਮਲੇ ਫਰੀਦਾ ਇਹੋ ਪਛੋਤਾਉ ਵਤ ਕੁਵਾਰੀ ਨਾ ਥੀਐ ਕਲਰ ਕੇਰੀ ਛਪੜੀ ਆਏ ਓਲਥੇ ਹੰਜ ਚਿੰਜੂ ਬੋੜਨ ਨਾ ਪਿਵਹਿ ਉੱਡਣ ਸੰਦੀ ਡੰਝ ਹੰਸ ਉੱਡਰ ਕੋਦਰੈ ਪਿਆ ਲੋਕ ਵਡਾਰਣ ਜਾਏ ਗਹਿਲਾ ਲੋਕ ਨਾ ਜਾਣਦਾ ਹੰਸ ਨਾ ਕੋ ਦਰਾ ਖਾਏ ਚੱਲ ਚੱਲ ਗਈਆਂ ਪੰਖੀਆਂ ਜਿੰਨੀ ਵਸਾਏ ਤਲ ਫਰੀਦਾ ਸਰ ਭਰਿਆ ਭੀ ਚੱਲ ਸੀ ਥੱਕੇ ਕਬਲ ਅਕਲ ਫਰੀਦਾ ਇਟਸਰਾਣੇ ਭੋਏ ਸਵਣ ਕੀੜਾ ਲੜਿਓ ਮਾਸ ਕੀ ਤੜਿਆਂ ਜੁਗ ਵਾਪਰੀ ਇਕਤ ਪਿਆਂ ਪਾਸ ਫਰੀਦਾ ਭੰਨੀ ਕੜੀ ਸਮੰਨਵੀ ਟੁੱਟੀ ਨਾਗਰ ਲੱਜ ਅਜ ਰਾਇਨ ਫਰੀਸਤਾ ਕਹਿ ਘਰ ਨਾ ਥੀ ਅੱਜ ਫਰੀਦਾ ਭੰਨੀ ਕੜੀ ਸਮੰਨਵੀ ਟੁੱਟੀ ਨਾਗਰ ਲੱਜ ਜੋ ਸੱਜਣ ਭੋਏ ਭਾਰਥੇ ਸੇ ਕਿਉਂ ਆਵਹਿ ਅੱਜ ਫਰੀਦਾ ਬੇਨਿਵਾਜਾ ਕੁੱਤਿਆ ਇਹ ਨਾ ਭਲੀ ਰੀਤ ਕਬਹੀ ਚੱਲ ਨਾ ਆਇਆ ਪੰਜੇ ਵਖਤ ਮਸੀਤ ਕੋਠ ਪਰਿਦਾ ਉਜੂ ਸਾਜ ਸੁਭਾ ਨਿਵਾਜ ਗੁਜਾਰ ਜੋ ਸਿਰ ਸਾਈ ਨਾ ਨਿਵੇ ਸੋ ਸਿਰ ਕੱਪ ਉਤਾਰ ਜੋ ਸਿਰ ਸਾਈ ਨਾ ਨਿਵੇ ਸੋ ਸਿਰ ਕੀਜੈ ਕਾਏ ਕੁੰਨੇ ਢੇਠ ਜਲਾਈਐ ਬਾਲਣ ਸੰਦੈ ਥਾਈ ਫਰੀਦਾ ਕਿਥੈ ਟੰਡੀ ਮਾਪਿਆਂ ਜਿੰਨੀ ਤੂੰ ਜਣਿਓ ਏ ਤੈ ਪਾਸੋਂ ਓਏ ਲੱਗ ਗਏ ਤੂੰ ਅਜੈਨਾ ਪਤੀਣੋ ਏ ਫਰੀਦਾ ਮਨ ਮੈਦਾਨ ਕਰ ਟੋਏ ਟਿਬੇ ਲਾਹੀ ਅੱਗੇ ਮੂਲ ਨਾ ਆਵਸੀ ਦੋਜਕ ਸੰਦੀ ਪਾਹੀ ਮਹੱਲਾ ਪੰਜਵਾਂ ਫਰੀਦਾ ਖਾਲਕ ਖਲਕ ਮਹਿ ਖਲਕ ਵਸੈ ਰੱਬ ਮਾਹੀ ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ ਫਰੀਦਾ ਜੇ ਦੇਹ ਨਾਲਾ ਕੱਪਿਆ ਜੇ ਗਲ ਕਪਹਿ ਚੁਖ ਪਵਨ ਨਾ ਇਤੀ ਮਾਮਲੇ ਸਹਾਨਾ ਇਤੀ ਦੁਖ ਚੱਬਣ ਚੱਲਣ ਰਤਨ ਸੇ ਸੁਣੀ ਅਰ ਬਹਿ ਗਏ ਹੀੜੇ ਮੁੱਤੀ ਧਾ ਸੇ ਜਾਨੀ ਚੱਲ ਗਏ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਡਾਏ ਦੇਹੀ ਰੋਗ ਨਾਲ ਲੱਗ ਗਈ ਪੱਲੇ ਸਭ ਕਿਛ ਪਾਏ ਫਰੀਦਾ ਪੰਖ ਪਰਾਂ ਹੋਣੀ ਦੁਨੀ ਸੁਹਾਵਾ ਬਾਗ ਨੌਬਤ ਵਜੀ ਸੁਬਾਹ ਸਿਉ ਚੱਲਣ ਕਾ ਕਰ ਸਾਜ ਫਰੀਦਾ ਰਾਤ ਕਥੂਰੀ ਵੰਡੀਐ ਸੁਤਿਆ ਮਿਲੈ ਨਾ ਭਾਉ ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾ ਮਿਲਣ ਕੋ ਆਉ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇੈ ਜੱਗ ਉੱਚੇ ਚੜਕੇ ਦੇਖਿਆ ਤਾਂ ਘਰ ਘਰੇ ਹਾ ਅੱਗ ਮਹੱਲਾ ਪੰਜਵਾਂ ਫਰੀਦਾ ਭੂਮ ਰੰਗਾਵਲੀ ਮੰਜ ਵਸੂਲਾ ਬਾਗ ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨਾ ਲਾਗ ਮਹੱਲਾ ਪੰਜਵਾਂ ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇ ਵਿਰਲੇ ਕੇ ਪਾਈਨ ਜਿੰਨਾ ਪਿਆਰੇ ਨੇ ਕੰਦੀ ਵਹਿਣ ਨਾ ਤਾਹੇ ਤਉ ਪੀ ਲੇਖਾ ਦੇਵਣਾ ਜਿੱਧਰ ਰੱਬ ਰਜਾਏ ਵਹਿਣ ਤਦਾਉ ਗਉਂ ਕਰੇ ਫਰੀਦਾ ਦੁੱਖਾਂ ਸੇਤੀ ਦਿਹੋ ਗਿਆ ਸੋਲਾ ਸੇਤੀ ਰਾਤ ਖੜਾ ਪਕਾਰੇ ਪਾਤਣੀ ਬੇੜਾ ਕੱਪਰਵਾਤ ਲੰਮੀ ਲੰਮੀ ਨਦੀ ਵਹੈ ਕੰਦੀ ਕੇ ਰਹੇਤ ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਣ ਰਹੈ ਸੁਚੀਤ ਫਰੀਦਾ ਗੱਲੀ ਸੋ ਸਜਣ ਵੀਹੀ ਇੱਕ ਟੁੰਡੇਂਦੀ ਨਾ ਲਾਹਾਂ ਤੁਖਾਂ ਜਿਉ ਮਾਲੀਂ ਕਾਰਨ ਤਿਨਾ ਮਾਫਰੀ ਫਰੀਦਾ ਇਹੋ ਤਨ ਭੌਂਕਣਾ ਨਿਤ ਨਿਤ ਦੁਖੀਐ ਕੌਣ ਕੰਨੀ 부ਜੇ ਦੇ ਰਹਾ ਕਿਤੀ ਵਗੈ ਪਉਣ ਫਰੀਦਾ ਰੱਬ ਖਜੂਰੀ ਪੱਕੀਆਂ ਮਾਖਿਆ ਨਹੀਂ ਵਹਨ ਜੋ ਜੋ ਵੰਨਿਆ ਦਿਹੜਾ ਸੋ ਉਮਰ ਹੱਥ ਪਵੰਨ ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਢਹਿ ਕਾਗ ਅਜੈ ਸੋ ਰੱਬ ਨਾ ਬਹੜਿਓ ਦੇਖ ਬੰਦੇ ਕੇ ਭਾਗ ਕਾਗਾ ਕੰਗ ਟੰਡੂ ਲਿਆ ਸਗਲਾ ਖਾਇਆ ਮਾਸ ਇਹ ਦੋਇ ਨੈ ਨਾ ਮਤਿ ਛੋਹ ਫਿਰ ਦੇਖਣ ਕੀ ਆਸ ਕਾਗਾ ਚੂਂਡ ਨਾ ਪਿੰਜਰਾ ਬਸੈ ਤਾਂ ਉੱਡਰ ਜਾਹੇ ਜਿਤ ਪਿੰਜਰਾ ਮੇਰਾ ਸੋਹ ਵਸੈ ਮਾਸ ਨਾ ਤਿੱਦੂ ਖਾਹੇ ਫਰੀਦਾ ਗੋਰ ਨਮਾਣੀ ਸੱਜ ਕਰੇ ਨੇ ਘਰ ਆ ਘਰ ਆ ਸਰਪਰ ਮੈਂ ਤੈ ਆਵਣਾ ਮਰਨੂ ਹੋ ਨਾ ਡਰਿਆ ਆ ਇਨੀ ਲੋਇਣੀ ਦੇਖਦਿਆਂ ਕੀਤੀ ਚੱਲ ਗਈ ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ ਆਪ ਸਵਾਰ ਅਹਿ ਮੈਂ ਮਿਲੈ ਮੈਂ ਮਿਲਿਆ ਸੁਖ ਹੋਏ ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ ਕੰਦੀ ਉੱਤਰ ਖੜਾ ਕਿਚਰ ਕ ਬੰਨੈ ਧੀਰ ਫਰੀਦਾ ਕੱਚੇ ਭਾਂਡੇ ਰੱਖੀਐ ਕਿਚਰ ਤਾਈ ਨੀਰ ਫਰੀਦਾ ਮਹਿਲ ਨ ਸਖੜ ਰਹਿ ਗਈ ਵਾਸਾ ਆਇਆ ਤਲ ਗੋਰਾ ਸੀ ਨਿਮਾਣੀਆਂ ਬਹਿਸਨ ਰੂਹਾ ਮਲ ਆਖੀ ਸੇਖਾ ਬੰਦਗੀ ਚੱਲਣ ਅੱਜ ਕੀ ਕੱਲ